ਸਾਡੀ ਆਵਾਜ਼ ਆਮ ਪਬਲਿਕ ਤੱਕ, ਮੀਡੀਆ ਰਾਹੀਂ ਪੰਜਾਬ ਸਰਕਾਰ ਤੱਕ ਸਾਨੂੰ ਪੂਰੀ ਉਮੀਦ ਹੈ ਕਿ ਪਹੁੰਚੇਗੀ। ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇੱਕ ਬਹੁਤ ਹੀ ਟੌਪਿਕ ਜਿਹੜਾ ਪਿਛਲੇ ਕੁਝ ਹਫ਼ਤਿਆਂ 'ਚੋਂ ਬੜਾ ਹੀ ਗਰਮਾ ਰੱਖਿਆ ਹੈ, ਜਿਹੜਾ ਕਿ ਆਮ ਪਬਲਿਕ ਤੱਕ ਮੀਡੀਆ ਰਾਹੀਂ ਪਹੁੰਚ ਰਿਹਾ, ਸਰਕਾਰ ਤੱਕ ਪਹੁੰਚ ਰਿਹਾ ਕਿ ਕੁਝ ਬੱਚੇ ਜਿਹੜੇ ਸਾਡੇ ਭਾਈ ਭੈਣ ਨੇ, ਜਿਹੜੇ ਯੂਐਸ ਤੋਂ ਡਿਪੋਰਟ ਹੋਏ ਨੇ, ਅਸੀਂ ਉਸ ਬਾਰੇ ਚਰਚਾ ਕਰਾਂਗੇ, ਉਹ ਕਿਸ ਹਾਲਾਤਾਂ 'ਚ ਗਏ ਨੇ, ਕਿਉਂ ਗਏ ਨੇ, ਕਿਸ ਤਰ੍ਹਾਂ ਗਏ ਨੇ, ਕਿਹੜੇ ਹਾਲਾਤਾਂ ਨੇ ਉਹਨਾਂ ਨੂੰ ਮਜਬੂਰ ਕੀਤਾ ਹੈ ਕਿ ਇਸ ਤਰ੍ਹਾਂ ਉਸ ਯੂਐਸ ਪਹੁੰਚੇ ਨੇ, ਫਿਰ ਬਾਅਦ 'ਚ ਉਹ ਡਿਪੋਰਟ ਹੋਏ ਨੇ। ਕੁਝ ਹੋਰ ਵੀ ਮੈਸੇਜ ਨੇ ਕਿ ਇਹ ਬੱਚੇ ਅਗਰ ਕੋਈ ਜਿਹੜੇ ਇਨ ਫਿਊਚਰ ਵੀ ਨੇ ਜਾਣਾ ਚਾਹੁੰਦੇ ਨੇ, ਉਹ ਕਿਵੇਂ ਜਾ ਸਕਦੇ ਨੇ, ਕਿਉਂਕਿ ਜਿਹੜੀ ਮਾਈਗ੍ਰੇਸ਼ਨ ਹੈ, ਇੱਕ ਇਲੀਗਲ ਮਾਈਗ੍ਰੇਸ਼ਨ ਹੈ, ਇੱਕ ਲੀਗਲ ਮਾਈਗ੍ਰੇਸ਼ਨ ਹੈ। ਮਾਈਗ੍ਰੇਸ਼ਨ ਇਹ ਨਹੀਂ ਹੈ ਕਿ ਅੱਜ ਸ਼ੁਰੂ ਹੋਈ ਹੈ, ਇਹ from ages it is happening, and same goes for illegal migration. Illegal migration ਇਹ ਨਹੀਂ ਹੈ ਕਿ ਜਿਹੜੇ 333 ਬੰਦੇ ਡਿਪੋਰਟ ਹੋਏ ਨੇ, ਆਉਣ ਵਾਲੇ ਟਾਈਮ 'ਚ ਇਹ ਡਾਟਾ ਹੋ ਸਕਦਾ ਹਜ਼ਾਰਾਂ 'ਚ ਜਾਵੇ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਡਿਪੋਰਟ ਹੋਏ ਨੇ ਬੱਚੇ, ਇਹ ਪਿਛਲੇ ਕਈ ਸਾਲਾਂ ਤੋਂ ਡਿਪੋਰਟ ਹੁੰਦੇ ਆ ਰਹੇ ਨੇ। ਅਗਰ ਤੁਸੀਂ ਪੁਰਾਣੀਆਂ ਮੂਵੀਜ਼ ਵੀ ਚੈੱਕ ਕਰੋ, ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ ਵੀ ਇਹੋ ਜਿਹੀਆਂ ਮੂਵੀਜ਼ ਆ ਰੱਖੀਆਂ ਨੇ, ਜਿੱਥੇ ਕਿ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਇਲੀਗਲ ਮਾਈਗ੍ਰੇਸ਼ਨ ਹੋ ਰਹੀ ਹੈ। ਇਹ ਬੱਚੇ ਕਿਉਂ ਨਹੀਂ ਇਹ ਚੀਜ਼ ਤੋਂ ਸਿੱਖੇ, ਕਿਉਂ ਇਹਨਾਂ ਨੇ ਆਹ ਵਾਲਾ ਰਸਤਾ ਅਡਾਪਟ ਕੀਤਾ ਹੈ? ਤੇ ਇੱਕ ਹੋਰ ਟੌਪਿਕ ਹੈ ਕਿ ਮੀਡੀਆ ਰਾਹੀਂ ਆਮ ਪਬਲਿਕ ਤੱਕ ਇੱਕ ਮੈਸੇਜ ਪਹੁੰਚ ਰਿਹਾ ਹੈ ਕਿ ਕੁਝ ਹੀ ਚੁਣਿੰਦਾ ਏਜੰਟਸ ਨੇ ਪੰਜਾਬ ਦੇ ਵਿੱਚ ਜਿਹੜੇ ਕਿ ਆਥੋਰਾਈਜ਼ ਨੇ ਇਮੀਗ੍ਰੇਸ਼ਨ ਕੰਮ ਕਰਨ ਲਈ, ਤੇ ਅਸੀਂ ਉਹਦੇ ਬਾਰੇ ਵੀ ਚਰਚਾ ਕਰਾਂਗੇ ਕਿ ਸੈਂਟਰਲ ਗਵਰਨਮੈਂਟ ਦੇ ਵਿੱਚ ਔਰ punjab government ਦੇ ਲਾਇਸੈਂਸ ਦੇ ਵਿੱਚ ਕੀ ਫਰਕ ਹੈ ਔਰ ਕਿਵੇਂ ਤੁਸੀਂ ਉਹਨੂੰ ਵੈਰੀਫਾਈ ਕਰ ਸਕਦੇ ਹੋ ਔਰ ਕਿਵੇਂ ਤੁਸੀਂ ਇੱਕ ਸਹੀ ਕੰਸਲਟੈਂਟ ਦੀ ਚੋਣ ਕਰਕੇ ਆਪਣਾ ਸੁਪਨਾ ਵੀ ਸਾਕਾਰ ਕਰ ਸਕਦੇ ਹੋ। ਸੋ I would request Captain Surinderpal ਜੀ ਨੂੰ ਕਿ ਇਸ ਟੌਪਿਕਸ ਉੱਤੇ ਥੋੜਾ ਜਿਹਾ ਬਰੀਫਲੀ ਡਿਸਕਸ ਕੀਤਾ ਜਾਵੇ ਔਰ ਇਹਨੂੰ ਲੀਡ ਕੀਤਾ ਜਾਵੇ ਜੀ।
Good afternoon, everybody. ਜੇ ਆਪਾਂ ਮਾਈਗ੍ਰੇਸ਼ਨ ਦੀ ਗੱਲ ਕਰੀਏ, do you think is it a new phenomena? ਜੇ ਬੰਦੇ ਦੀ ਫਿਤਰਤ ਦੀ ਗੱਲ ਕਰੀਏ ਤਾਂ it is a ongoing process since ages ਕਿ people are moving from one place to another in search of greener pastures, ਹੈ ਨਾ? ਆਪਣਾ ਚੰਗਾ ਭਵਿੱਖ, ਆਪਣਾ ਜੋ ਵੀ ਸੋਚ ਕਰਕੇ people are moving from one place to another. Legal way we adopt ਕੀਤਾ, ਇਲੀਗਲ ਵੇ ਵੀ ਅਡਾਪਟ ਕੀਤਾ, ਬਟ ਕਿਤੇ ਨਾ ਕਿਤੇ ਜਾ ਕੇ ਸਿਸਟਮ ਦੇ ਵਿੱਚ ਜਾਂ ਲੋਕਾਂ ਦੀ ਐਸਪੀਰੇਸ਼ਨਸ ਦੇ ਵਿੱਚ incident, this is not the first time it has happened. Way back 1960, 1998, 97 ਦੇ ਵਿੱਚ ਇੱਕ ਸਿਮਿਲਰ ਇਨਸੀਡੈਂਟ ਹੋਇਆ ਸੀ, ਮਾਲਟਾ ਬੋਟ ਟ੍ਰੈਜਡੀ। ਮੇਬੀ ਹੋ ਸਕਦਾ over a period of time ਲੋਕੀ ਭੁੱਲ ਭੁਲਾ ਗਏ, ਠੀਕ ਹੈ। ਮੇਬੀ ਆ ਜਿਹੜਾ ਹੁਣ ਇਨਸੀਡੈਂਟ ਹੋਇਆ, ਅੱਜ ਦਾ ਹੀ ਨਿਊਜ਼ਪੇਪਰ ਦੀ ਜੇ ਆਪਾਂ ਗੱਲ ਕਰੀਏ, so this is not the first time deportation has taken place. Off and on deportation ਹੁੰਦੀ ਰਹੀ ਹੈ। ਅੱਜ ਦਾ ਨਿਊਜ਼ ਆਰਟੀਕਲ ਜੇ ਗੱਲ ਕਰੀਏ ਤਾਂ since 2020 there are about 21 deportation flights which has come to India. ਤੁਸੀਂ ਸਾਰੇ ਇਸ ਗੱਲ ਤੋਂ ਵਾਕਫ ਹੋਵੋਗੇ।
ਤੋ ਮੇਬੀ ਉਸ ਟਾਈਮ ਜੋ ਹੋਇਆ, ਜਦੋਂ ਫਲਾਈਟਸ ਆਈਆਂ, ਮੇਬੀ ਉਹ ਇੰਨੇ ਨੰਬਰਸ ਵਿੱਚ ਨਹੀਂ ਆਈਆਂ, ਏਕੜ ਦੁੱਕੜ ਆਉਂਦੀਆਂ ਰਹੀਆਂ ਹੌਲੀ ਹੌਲੀ। The flights deportation failed to hit the limelight. Maybe media ਵਿੱਚ ਵੀ ਮੇਰਾ ਨਹੀਂ ਖਿਆਲ ਜਿਸ ਹਿਸਾਬ ਨਾਲ ਅੱਜ ਇਹ ਇਸ਼ੂ ਹੋਇਆ ਤੇ ਪਿਛਲੇ 10 ਦਿਨਾਂ 'ਚ over a period of time Har Har media 'ਚ ਹਰ ਜਗ੍ਹਾ ਤੋਂ ਕੁਛ ਨਾ ਕੁਛ ਇਨਪੁਟਸ ਆਈਆਂ ਨੇ। Lot of information, lot of news is there, but ਕਿਤੇ ਨਾ ਕਿਤੇ media has failed to hit the core issue. Core issue ਕੀ ਹੈ? ਕੀ ਇਹ ਮਸਲਾ 300 350 ਬੰਦਿਆਂ ਦਾ ਹੈਗਾ? ਕੀ ਇਹ ਮਸਲਾ ਅੱਜ ਦਾ ਹੈਗਾ? ਤੇ what is the damage involved, what is the extent of the issue? ਅਸੀਂ ਅੱਜ ਇਸ ਤੁਹਾਡੀ ਮੀਡੀਆ ਇੰਟਰੈਕਸ਼ਨ ਰਾਹੀਂ ਕੁਝ ਉਹਨਾਂ ਇਸ਼ੂਜ਼ ਬਾਰੇ ਗੱਲ ਕਰਨਾ ਚਾਹੁੰਦੇ ਹਾਂ ਜਿਹੜੇ ਇਸ਼ੂਜ਼ ਤੇ maybe we had failed to hit the core issue. Number 1, ਜੋ ਮੀਡੀਆ 'ਚ ਰਿਪੋਰਟ ਤੁਸੀਂ ਸਭ ਤੋਂ ਜ਼ਿਆਦਾ ਹੋ ਕਿ ਕੋਈ ਬੰਦੇ 10 ਮਹੀਨਿਆਂ 'ਚ ਵਾਪਸ ਪਹੁੰਚਿਆ, ਕੋਈ ਬੰਦਾ 11 ਮਹੀਨਿਆਂ 'ਚ ਵਾਪਸ ਪਹੁੰਚਿਆ, ਕੋਈ ਬੰਦਾ ਸਾਲ 2 ਸਾਲ 'ਚ ਪਹੁੰਚਿਆ। That means over and this was not the only batch, this was not the last batch. ਜੇ ਆਪਾਂ ਬੈਕਵਰਡਸ ਇਸ ਇਸ਼ੂ ਨੂੰ ਦੇਖੀਏ, ਜਦੋਂ ਦੇ ਇਹ ਬੰਦੇ ਗਏ ਨੇ, ਜਿਹੜੇ ਬੰਦੇ ਵਾਪਸ ਆਏ ਨੇ ਪਿਛਲੇ 1 ਸਾਲ 'ਚ, ਪਿਛਲੇ 11 ਮਹੀਨਿਆਂ 'ਚ ਬਹੁਤ ਸਾਰੇ ਬੰਦੇ, ਇਹ ਤਾਂ ਉਹ ਹੀ ਬੰਦੇ ਨੇ ਜਿਹੜੇ ਵਾਪਸ ਆ ਗਏ ਨੇ। ਵੇਰੀਅਸ ਬੰਦੇ ਜਿਹੜੇ ਅਲੱਗ-ਅਲੱਗ ਸਟੇਜ ਤੇ ਕਿਤੇ ਨਾ ਕਿਤੇ ਫਸੇ ਬੈਠੇ ਹੋਣਗੇ, ਜਿਨ੍ਹਾਂ ਦਾ ਤਾਂ ਅਜੇ ਨਾਂ, ਜਿਨ੍ਹਾਂ ਦੀ ਫਿਗਰਸ ਅਜੇ ਸਾਹਮਣੇ ਆਪਣੇ ਨਹੀਂ ਆਈਆਂ। ਸੋ ਜੇ ਦੇਖਿਆ ਜਾਵੇ ਤਾਂ it is not a small issue, ਇਹਦੀ ਐਕਸਟੈਂਟ ਬਹੁਤ ਵੱਡੀ ਹੈ। ਜੇ ਨੰਬਰਸ ਦੀ ਗੱਲ ਕਰੀਏ ਤਾਂ ਨੰਬਰਸ ਆਉਣ ਵਾਲੇ ਟਾਈਮ 'ਤੇ ਜਿਵੇਂ ਜਿਵੇਂ ਹੋਏਗਾ ਜਾਂ ਹੋਏਗਾ, ਬਹੁਤ ਜ਼ਿਆਦਾ ਇਨਕਰੀਜ਼ ਹੋ ਸਕਦੇ ਆ। Maybe it will cross hundreds or maybe touch lakh. ਦੂਜੀ ਗੱਲ, ਇਹ ਉਹ ਬੰਦੇ ਨੇ ਜਿਹੜੇ ਵਾਪਸ ਆ ਗਏ 250-300 ਬੰਦੇ। There are different people ਜਿਹੜੇ ਉੱਥੇ ਬਾਰਡਰ ਕ੍ਰਾਸ ਕਰਕੇ ਮੇਬੀ ਸਜ਼ਾ ਭੁਗਤ ਕੇ ਅਮਰੀਕਾ 'ਚ ਬੈਠੇ ਹੋਣਗੇ। ਹੋ ਸਕਦਾ ਉਹਨਾਂ ਤੇ ਵੀ ਇਹਦਾ ਇੰਪੈਕਟ ਪਵੇ ਜਦੋਂ ਉਹਨਾਂ ਨੇ ਕੋਈ ਆਪਣੀ ਪਟੀਸ਼ਨ ਵਗੈਰਾ ਫਾਈਲ ਕਰਕੇ ਅਗਲਾ ਰਸਤਾ ਅਖਤਿਆਰ ਕਰਨਾ। So there must be some again significant number of people ਜਿਹੜੇ ਇਸ ਸਟੇਜ ਤੇ ਫਸੇ ਹੋਏ ਨੇ। ਸੋ ਓਵਰਆਲ ਜੇ ਇਕੋਸਿਸਟਮ ਦੀ ਗੱਲ ਕਰੀਏ ਤਾਂ ਇਹ ਜੋ ਆਪਾਂ ਨੂੰ ਨਿਊਜ਼ ਦੇ ਵਿੱਚ ਆ ਰਿਹਾ ਜਾਂ ਦਿਖ ਰਿਹਾ, ਇਹ ਮੁੱਦਾ ਜੋ ਹੈਗਾ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਵੱਡਾ ਮਸਲਾ ਆ। ਅਗਲੀ ਗੱਲ ਕਰੀਏ ਕਿ ਏਜੰਟਸ ਦੀ ਗੱਲ ਕਰੀਏ ਤਾਂ ਇੱਕ ਬੰਦਾ ਜਿਹੜਾ ਕੋਈ ਕਿਤੇ ਵੀ ਬੈਠਾ ਇੰਡੀਆ ਦੇ ਕਿਸੇ ਵੀ ਕੋਨੇ 'ਚ ਆਪਰੇਟ ਕਰ ਰਿਹਾ, ਜਿਵੇਂ ਜਿਵੇਂ ਖਬਰਾਂ ਆ ਰਹੀਆਂ ਨੇ ਕਿ ਬੰਦੇ ਕਿਵੇਂ ਉੱਥੇ ਪਹੁੰਚੇ, ਸੋ ਕੋਰ ਇਸ਼ੂ ਇਹ ਵੀ ਉੱਠਦਾ ਕਿ ਇੱਕ ਬੰਦੇ ਦੇ ਹੱਥ ਦਾ ਕੰਮ ਨਹੀਂ ਹੈਗਾ ਇਹ। ਕਿਉਂ ਉਸ ਬੰਦੇ ਨੂੰ ਕੰਟਰੀ ਏ 'ਚ ਲੈ ਕੇ ਜਾਇਆ ਗਿਆ ਜਾਂ ਕਿਉਂ ਉਸ ਕੰਟਰੀ ਬੀ 'ਚ ਲੈ ਕੇ ਜਾਇਆ ਗਿਆ? ਮੇਬੀ ਉੱਥੇ ਕੋਈ ਨੈਟਵਰਕ ਇਹਨਾਂ ਦਾ ਗਲੋਬਲ ਕੋਈ ਚੱਲ ਰਿਹਾ ਹੋਏਗਾ, ਜਿੱਥੇ ਕਰਕੇ ਜਿੱਥੇ ਮੈਨੂੰ ਲੱਗਦਾ ਕਿ ਉੱਥੇ ਦੇ ਨੈਟਵਰਕ ਦੇ ਵਿੱਚ ਜਾਂ ਉੱਥੇ ਦੇ ਵਿੱਚ ਮੈਨੂੰ ਕੋਈ ਸਕੋਪ ਹੈ, ਲੂਪ ਹੋਲ ਹੈ, ਜਿਹਨੂੰ ਮੈਂ ਐਕਸਪਲੋਇਟ ਕਰ ਸਕਦਾ, that is why ਮੈਂ ਉਹ ਰਸਤਾ ਤੇ ਉਹ ਰੂਟ ਅਖਤਿਆਰ ਕਰ ਰਿਹਾ।
ਸੋ ਜੇ ਦੇਖਿਆ ਜਾਵੇ ਤਾਂ that means it's a global issue and it is a huge network and nexus. ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਅਗਲਾ ਇਸ਼ੂ ਆਉਂਦਾ ਕਿ ਡੈਮੇਜ ਜੇ ਹੈਗੀ ਆ, ਡੈਮੇਜ ਦੀ ਜੇ ਗੱਲ ਕਰੀਏ 50 ਲੱਖ, 60 ਲੱਖ, ਕਿਉਂਕਿ ਜਦੋਂ ਆਪਾਂ ਦੇਖ ਰਹੇ ਹਾਂ ਕਿ ਇੰਨੇ ਬੰਦੇ ਇਨਵੋਲਵ ਨੇ, ਤਾਂ ਮੇਬੀ ਜਿਹੜਾ ਕੋਰ ਬੰਦਾ ਇੱਕ ਗਰਾਊਂਡ ਲੈਵਲ ਤੋਂ ਬੰਦਾ ਚੱਕ ਕੇ ਦਿੰਦਾ, ਉਹਦੇ ਤਾਂ ਹੱਥ ਪੱਲੇ ਇੱਕ ਮੀਗਰ ਅਮਾਉਂਟ ਆਉਂਦੀ ਹੋਵੇ। ਦੂਜੀ ਗੱਲ ਜੇ ਡੈਮੇਜ ਦੀ ਕਰੀਏ, ਬੰਦੇ ਦੇ 50 ਲੱਖ ਗਏ, now how are these families, ਉਹਨਾਂ ਤੇ ਕੀ ਇੰਪੈਕਟ ਪਏਗਾ? ਮਸਲਾ 50 ਲੱਖ ਰੁਪਈਏ ਦਾ ਨਹੀਂ ਹੈਗਾ, 60 ਲੱਖ ਦਾ। ਇਹ ਡੈਮੇਜ, ਇਹ ਕਨਸੀਕੁਐਂਸਿਸ 50 ਲੱਖ ਦੇ ਉਸ ਫੈਮਿਲੀ ਦੀਆਂ, ਉਸ ਬੰਦੇ ਦੀਆਂ ਤਿੰਨ ਪੁਸ਼ਤਾਂ ਭੁਗਤਣਗੀਆਂ, ਉਹਦੇ ਪੇਰੈਂਟਸ, ਉਹ ਆਪ ਤੇ ਮੇਬੀ ਉਹਦੀ ਅਗਲੀ ਜਨਰੇਸ਼ਨ ਵੀ ਭੁਗਤੇਗੀ। These are the consequences. So media ਦੇ ਰਾਹੀਂ ਤੁਹਾਡੇ ਤੱਕ ਇਹ ਮੈਂ ਪਹੁੰਚਣਾ ਚਾਹ ਰਿਹਾ ਕਿ ਇਸ ਇਸ਼ੂ, ਕਿਉਂਕਿ ਅੱਜ ਤੱਕ ਜਿਹੜੀਆਂ ਫਲਾਈਟਸ ਆਈਆਂ ਨੇ ਉਹ ਇਹ ਇੰਨੀ ਅਟੈਂਸ਼ਨ ਨਹੀਂ ਲੈ ਸਕੀਆਂ। ਹੁਣ ਕਿਉਂਕਿ ਇਸ਼ੂ ਲਾਈਮਲਾਈਟ 'ਚ ਆਇਆ ਹੈ, let's project the issue in a right perspective that how big is the issue, how many number of people are involved, how these people are going to affect each and every one in their family, maybe in the society. So this is the core issue. I request media ਨੂੰ ਕਿ ਇਸ issue the gravity of the situation, extent of the situation ਨੂੰ ਸਮਝਿਆ ਜਾਵੇ ਤੇ ਇਸ਼ੂ ਨੂੰ ਰਾਈਟ ਪਰਸਪੈਕਟਿਵ ਵਿੱਚ ਅਡਾਪਟ ਕੀਤਾ ਜਾਵੇ। ਅਗਲਾ ਇਸ਼ੂ ਆਉਂਦਾ ਕਿ okay, is there a system for agents ਜਿਹੜੇ ਆਪਰੇਟ ਕਰ ਰਹੇ ਨੇ, ਉਹ ਕੀ ਸਿਸਟਮ ਹੈਗਾ? ਆਪਾਂ ਪੰਜਾਬ ਸਰਕਾਰ ਦੀ, ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਤਾਂ ਸੈਂਟਰ ਗਵਰਨਮੈਂਟ ਨੇ ਲੌਂਗ ਐਗੋ ਇੱਕ license system, licensing regime create ਕੀਤਾ ਸੀਗਾ। That was license was issued by Ministry of External Affairs. This license was called recruiting agent, recruiting agency. This was basically for the purpose ਕਿ ਜਿਹੜੇ ਬੰਦੇ ਓਵਰਸੀਜ਼ EMPLOYMENT ਲੈਂਦੇ ਨੇ, ਇਹ ਏਜੰਟਸ ਆਥੋਰਾਈਜ਼ਡ ਲਾਇਸੈਂਸਡ ਏਜੰਟ ਸੀਗੇ, they could get in touch with overseas companies and ਬੰਦਿਆਂ ਨੂੰ ਬਾਹਰ ਭੇਜ ਰਹੇ ਸੀ for the purpose of employment, only employment. So ਜਿਹੜਾ ਓਵਰਸੀਜ਼ ਰਿਕਰੂਟਮੈਂਟ ਲਈ ਜਿਹੜਾ ਲਾਇਸੈਂਸ ਹੈਗਾ, that is issued by External Affairs Ministry. ਮੈਂ ਇਹ ਗੱਲ ਇਸ ਕਰਕੇ ਸ਼ੇਅਰ ਕਰ ਰਿਹਾ ਕਿਉਂਕਿ ਹੁਣ ਜਦੋਂ ਸਾਰਾ ਇਸ਼ੂ ਹਾਈਲਾਈਟ ਹੈਗਾ, ਮੇਬੀ ਕਹਿ ਲਓ ਕਿ maybe lack of information, maybe misinformation, ਕਈ ਚੀਜ਼ਾਂ ਇਫੈਕਟ ਕਰਦੀਆਂ ਨੇ। ਜਿਵੇਂ ਕਿ ਕੁਝ ਦਿਨ ਪਹਿਲਾਂ ਇੱਕ ਨਿਊਜ਼ ਆਰਟੀਕਲ ਸੀਗਾ ਕਿ ਐਕਸਟਰਨਲ ਅਫੇਅਰ ਮਿਨਿਸਟਰੀ ਕਹਿੰਦੀ ਹੈ ਕਿ ਇਹ ਜਿਹੜਾ ਲਾਇਸੈਂਸ ਨੇ, ਸਿਰਫ ਅਸੀਂ ਤਾਂ ਇੰਨੇ ਹੀ ਲਾਇਸੈਂਸ ਦਿੱਤੇ ਨੇ, ਜਿਹਦੇ ਵਿੱਚੋਂ ਪੰਜਾਬ ਦੇ ਇੰਨੇ ਲਾਇਸੈਂਸ ਨੇ ਜਾਂ ਇੰਨੇ ਲਾਇਸੈਂਸ ਦੁਬਾਰਾ ਰੀਨਿਊ ਨਹੀਂ ਹੋਏ। It created N impression ਕਿ that means Punjab ਦੇ ਵਿੱਚ ਤਾਂ ਜਿੰਨੇ ਏਜੰਟ ਕੰਸਲਟੈਂਟ ਬੈਠੇ ਨੇ, ਸਾਰੇ ਇਲੀਗਲ ਨੇ। So the correct perspective is ਜਿਹੜਾ RA licence ਹੈਗਾ, that is issued by Ministry of External Affairs and it is only for the purpose of for overseas recruitment or recruitment on behalf of overseas companies.
ਉਸ ਤੋਂ ਅਗਲਾ ਇੱਕ ਲਾਇਸੈਂਸ ਹੈਗਾ। punjab government ਨੇ ਵੀ ਇਸ ਇਸ਼ੂ ਤੇ ਅੱਗੇ ਕਾਰਵਾਈ ਕੀਤੀ। 2012 ਚ ਪਹਿਲੀ ਵਾਰੀ ਐਕਟ ਆਇਆ, ਜਿਹਨੂੰ ਉਹਨਾਂ ਨੇ ਕਿਹਾ ਗਿਆ Punjab Prevention of Human Smuggling Act 2012।
2012।
ਉਹਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ। 2014 ਵਿੱਚ ਫੇਰ ਇਸ ਐਕਟ ਰਿਵਿਊ ਹੋਇਆ। ਇਸ ਐਕਟ ਨੂੰ ਨਾਂ ਦਿੱਤਾ ਗਿਆ Punjab Travel Professionals Regulation Act। ਇਹਦੇ ਵਿੱਚ ਕੀ ਹੈਗਾ? ਦਾ ਲਾਇਸੈਂਸਿੰਗ ਪ੍ਰੋਸੈਸ ਹੈਗਾ, ਰੈਗੂਲੇਸ਼ਨਸ ਦਿੱਤੀਆਂ ਹੋਈਆਂ ਨੇ ਤੇ ਸਕੋਪ ਆਫ ਆਪਰੇਸ਼ਨਸ ਦਿੱਤਾ ਹੋਇਆ ਹੈਗਾ। ਇਸ ਲਾਇਸੈਂਸ ਦੇ under IELTS, consultancy, ticketing, student visa, ਇਹ ਸਾਰੇ ਅਲੱਗ-ਅਲੱਗ ਕੈਟਾਗਰੀਜ਼ ਦੇ ਲਾਇਸੈਂਸ punjab government ਨੇ 2014 ਦੇ ਵਿੱਚ ਇਹਨੂੰ ਰਿਵਿਊ ਕਰਕੇ ਬਣਾਇਆ। There is a set procedure. The license is issued by the respective district commissioner. It is under the Ministry of Home Affairs, Punjab Government. ਇਹਨਾਂ ਲਾਇਸੈਂਸ, ਜਿਹੜੇ ਵੀ ਆਥੋਰਾਈਜ਼ਡ ਲਾਇਸੈਂਸੀਜ਼ ਹੈਗੇ ਨੇ, ਉਹਨਾਂ ਦੀ ਲਿਸਟ ਹਰੇਕ ਡਿਸਟ੍ਰਿਕਟ ਦੀ ਵੈਬਸਾਈਟ ਤੇ ਅਵੇਲੇਬਲ ਹੈਗੀ ਆ। ਚੈੱਕ ਕੀਤਾ ਜਾ ਸਕਦਾ ਹੈ, ਵੈਰੀਫਾਈ ਕੀਤਾ ਜਾ ਸਕਦਾ ਹੈਗਾ। ਅਸੀਂ on our part as ALIEC time to time district officials ਨਾਲ ਮੀਟਿੰਗ ਕਰਕੇ ਜੋ ਵੀ ਹੈ ਦੱਸਦੇ ਰਹਿੰਦੇ ਹੈਗੇ ਆ, ਇੰਟਰੈਕਸ਼ਨ ਕਰਦੇ ਰਹਿੰਦੇ ਹੈਗੇ ਆ। ਇਸ ਲਾਇਸੈਂਸ ਦਾ, ਇਸ ਐਕਟ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਹੈਗਾ ਕਿ time to time district administration awareness camp ਵੀ ਲਗਾਏਗੀ ਲੋਕਾਂ ਦੀ ਅਵੇਅਰਨੈਸ ਲਈ ਕਿ there is a process, there is a system, there is a system of license agents. But ਅੱਜ ਦੀ ਜੇ ਹੁਣ ਆਪਾਂ ਇਸ ਦੀ ਹਾਲਾਤ ਦੀ ਗੱਲ ਕਰੀਏ, it was in 2014।
14।
ਅੱਜ ਆਪਾਂ ਬੈਠੇ ਹਾਂ 2025। ਸੋ ਮੇਬੀ ਜਿਹੜੀ ਕਰੰਟ ਸਿਚੁਏਸ਼ਨ ਅਰਾਈਜ਼ ਹੁੰਦੀ ਹੈ, ਸਿਨੈਰੀਓ ਹੈਗਾ ਕਿ ਸਮਵੇਅਰ ਮੇਬੀ ਦਾ ਲਾਇਸੈਂਸ ਦੇ ਵਿੱਚ ਉਹ ਪ੍ਰਾਵਧਾਨ ਨਹੀਂ ਹੈਗੇ ਜਾਂ ਲਾਇਸੈਂਸ ਦੇ ਵਿੱਚ ਜਿਹੜੇ ਨੋਰਮਸ ਨੇ, they failed to reach the core objective. ਕਿਸ ਤਰ੍ਹਾਂ ਇਹ ਬੰਦੇ ਜਿਹੜੇ ਹੁਣ ਜਿਨ੍ਹਾਂ ਨੂੰ ਜਿਹੜੇ ਇਲੀਗਲੀ ਆਪਰੇਟ ਕਰ ਰਹੇ ਨੇ, how are they operating? So ਇਹ ਲਾਇਸੈਂਸ ਮੇਬੀ, ਜੇ ਮੈਂ ਇਹ ਵੀ ਕਹਾਂ ਕਿ it failed to reach the objective to regulate or to control, have control over unregistered license, ਕਿਤੇ ਨਾ ਕਿਤੇ ਇਹਦੇ ਵਿੱਚ ਕੋਈ ਨਾ ਕੋਈ ਦਰਮਿਆਨ ਗੈਪ ਰਹਿ ਗਿਆ ਹੈਗਾ, ਜਿਸ ਗੈਪ ਨੂੰ ਜਿਹੜੇ ਏਜੰਟਸ ਨੇ ਉਹਨਾਂ ਨੇ ਐਕਸਪਲੋਇਟ ਕੀਤਾ ਤੇ ਇਸ ਕਰਕੇ ਕਰੰਟ ਸਿਚੁਏਸ਼ਨ 'ਚ ਅੱਜ ਆਪਾਂ ਬੈਠੇ ਹਾਂ।